ਤੁਹਾਡਾ ਭਲਾ ਜੀ, ਪਰ ਪੂਰੀ ਠੰਡੇ ਕਰਤੇ ਹੱਥ, ਪੂਰਾ ਸੁੰਨ ਹੋ ਗਿਆ। ਬਰਫ਼ ਦਾ ਪਾਣੀ ਪਿਘਲ ਪਿਘਲ ਕੇ ਆਉਂਦੇ ਆ ਜੇ ਵੇਖ ਲਓ ਸਾਰਾ ਉੱਪਰ ਤੇ ਸੜਕ ਤੇ ਜਾਂਦੇ ਆ ਕਿੱਦਾਂ। ਸਨੋ ਕਬ ਹੁਆ ਥਾ?
कल रिसेंटली हुआ है सर।
ਅੱਛਾ, ਤਾਜ਼ਾ ਹੀ ਹੈ।
उससे पहले 22nd को हैवी स्नोफॉल।
ਉਹ ਤੇਰੀ, ਪੂਰਾ ਧੁੰਦ ਧੁੰਦ ਕਰਤੀ ਕੈਮਰੇ ਤੇ। ਉਹ ਸਲਿੱਪਰੀ ਸਲਿੱਪਰੀ ਫੁੱਲ ਆ ਤੇ ਵੇਖ ਲਓ ਕਿੰਨੇ ਕਿੰਨੇ ਬੂਟ ਅੰਦਰ ਜਾਂਦੇ ਆ। ਜਿਹੜੇ ਪੇੜ ਵੇਖਦੇ ਸੇਬ ਦੇ ਜੇ ਸਾਰੇ ਵੇਖ ਲਓ। ਹੁਣ ਤੇ ਬਰਫ਼ ਕਰਕੇ ਸੇਬ ਨਹੀਂ ਲੱਗਾ, ਨਹੀਂ ਤੇ ਸੇਬ ਲੱਗਦੇ ਹੁੰਦੇ ਆ।
कैसा रहा सर?
ਬੜਾ ਮਜ਼ਾ ਆਇਆ ਕਰਕੇ, ਲੇਕਿਨ ਕੱਪੜੇ ਗੰਦੇ ਹੋ ਗਏ। ਕੋਈ ਬਾਤ ਨਹੀਂ। ਹੈਲੋ ਜੀ, ਨਮਸਤੇ, ਆਦਾਬ, ਸਤਿ ਸ੍ਰੀ ਅਕਾਲ। ਸਵਾਗਤ ਤੁਹਾਡਾ ਇੱਕ ਹੋਰ ਨਵੀਂ ਸਵੇਰ ਤੇ ਨਵੀਂ ਵੀਡੀਓ ਦੇ ਵਿੱਚ। ਸੋ ਕੱਲ ਰਾਤੀ ਆਪਾਂ ਪਹੁੰਚ ਗਏ ਹਾਂ ਸ਼ਿਮਲਾ ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਿੰਘ ਸਭਾ। ਇੱਥੇ ਆਪਾਂ ਰਾਤ ਰੁਕੇ ਹਾਂ ਰਾਤੀ ਤੇ ਜਿੱਥੇ ਕਿ ਆਪਾਂ ਨੂੰ 600 ਰੁਪਏ ਦਾ ਕਮਰਾ ਪੈ ਗਿਆ ਸੀ ਤੇ ਇੱਥੇ ਆਪਾਂ ਦੋ ਜਣੇ ਰੁਕੇ ਹਾਂ ਤੇ ਬਹੁਤ ਹੀ ਵਧੀਆ ਆਪਣੇ ਕਮਰੇ ਤੋਂ ਵਿਊ ਦੇਦਾ ਵਾ, ਸਾਰਾ ਮਗਰ ਦੇਦਾ ਵਾ। ਤੇ ਹੁਣ ਇੱਥੇ ਸ਼ਿਮਲਾ ਪੂਰੀ ਧੁੱਪ ਲੱਗ ਚੁੱਕੀ ਹੈ, ਤੁਸੀਂ ਵੇਖ ਸਕਦੇ ਜੇ ਨਜ਼ਾਰਾ। ਪੂਰੇ ਪਹਾੜ ਦਿਖਾਉਂਦੇ ਨਾ ਸਾਰੇ ਸਾਹਮਣੇ, ਵੇਖ ਸਕਦੇ ਜੇ ਪੂਰੇ ਪਹਾੜ ਤੇ ਘਰ ਵੇਖ ਸਕਦੇ ਕਿੱਦਾਂ ਹੈਂ, ਨਜ਼ਾਰਾ ਪੂਰਾ ਬੱਝਾ ਪਿਆ। ਇਹ ਹੈ ਕਿ ਧੁੱਪ ਲੱਗ ਚੁੱਕੀ ਇੱਥੇ। ਫਿਰ ਇੱਥੇ ਆਪਾਂ ਪਲਾਨ ਬਦਲ ਕੇ ਹੁਣ ਇੱਥੋਂ ਆਪਾਂ ਜਾਵਾਂਗੇ ਸਿੱਧਾ ਕੁਫਰੀ। ਕੁਫਰੀ ਬਰਫ਼ ਪਈ ਹੋਈ ਆ ਉੱਥੇ, ਨਵੀਂ ਪੈਣ ਦੇ ਆਸਾਰ ਵੀ ਹੈਗੇ ਆ ਤੇ ਉੱਥੇ ਪਈ ਵੀ ਹੈਗੀ ਆ 4-4 5-5 ਫੁੱਟ। ਸੋ ਉੱਥੇ ਜਾਵਾਂਗੇ, ਉੱਥੇ ਤੁਹਾਨੂੰ ਬਰਫ਼ ਦਿਖਾਵਾਂਗੇ। ਸ਼ਾਇਦ ਨਵੀਂ ਪਈ ਹੋਵੇ, ਪੁਰਾਣੀ ਆ ਤੇ ਪੁਰਾਣੀ ਤੇ ਪਈ ਪਈ ਹੈਗੀ ਆ, ਬਾਕੀ ਨਵੀਂ ਪੈਣ ਦੇ ਆਸਾਰ ਹੈਗੇ। ਬਾਕੀ ਉੱਥੇ ਜਾਵਾਂਗੇ, ਉੱਥੇ ਮੌਸਮ ਥੋੜਾ ਚੇਂਜ ਹੈਗਾ ਵਾ, ਕਦੀ ਧੁੱਪ ਲੱਗਦੀ ਕਦੀ ਛਾਂ। ਉੱਥੇ ਮਾਈਨਸ ਇਹਦੇ ਨਾਲੋਂ ਫਰਕ ਹੈਗਾ ਉੱਥੇ ਟੈਂਪਰੇਚਰ ਦਾ। ਸੋ ਉੱਥੇ ਚੱਲਦੇ ਆ ਫਟਾਫਟ, ਟੈਕਸੀ ਲੈਂਦੇ ਆ ਜਾਂ ਕਰਦੇ ਆ ਆਪਾਂ ਬੱਸ ਤੇ। ਆਪਾਂ ਇੱਥੋਂ ਓਲਡ ਬੱਸ ਸਟੈਂਡ ਜਾਵਾਂਗੇ, ਬੱਸ ਫੜ ਕੇ ਉੱਥੋਂ ਆਪਾਂ ਕੁਫਰੀ ਦੀ ਮਤਲਬ ਸਿੱਧਾ ਬੱਸ ਚੱਲ ਜਾਂਗੇ। ਟੈਕਸੀ ਮਹਿੰਗੀ ਪੈਂਦੀ, ਟੈਕਸੀ ਮੰਗਦੇ 1000 ਰੁਪਈਆ, 800 ਇਦਾਂ ਮੰਗਦੇ ਆ। ਬਾਕੀ ਆਪਾਂ ਬੱਸ ਤੇ ਹੀ ਜਾਣਾ ਵਾ, ਸਾਰਾ ਸਫ਼ਰ ਦਿਖਾਵਾਂਗੇ ਤੇ ਨਜ਼ਾਰਾ ਬਹੁਤ ਹੋਣ ਵਾਲਾ ਵਾ ਅੱਜ। ਚੱਲਦੇ ਆ ਜੀ। ਲਓ ਵੀ ਮਿੱਤਰੋ, ਇਹ ਆ ਜੀ ਓਕਲੈਂਡ ਬੱਸ ਸਟੈਂਡ ਤੇ ਇੱਥੋਂ ਆਪਾਂ ਬੱਸ ਸਾਹਮਣੇ ਆ ਗਈ ਆ ਤੇ ਇੱਥੋਂ ਚੱਲਦੇ ਆਪਾਂ IGMC bus stand. ਲਓ ਜੀ, IGMC bus stand ਤੇ ਖੜੇ ਆ ਤੇ ਆਹ ਕੁਫਰੀ ਨੂੰ ਬੱਸ ਮਿਲ ਗਈ ਆ, ਇੱਥੇ ਚੱਲਦੇ ਹੁਣ। ਲਓ ਵੀ ਮਿੱਤਰੋ, ਆਪਾਂ ਕੁਫਰੀ ਬੱਸ ਵਿੱਚ ਬਹਿ ਚੁੱਕੇ ਆ ਤੇ ਆਪਣੇ ਕੋਲ ਟਿਕਟ ਪਈ ਆ। ਜੇ ਤੁਸੀਂ ਸਿੱਧਾ ਆਉਣਾ ਵਾ ਸ਼ਿਮਲੇ ਕਿਤੇ ਵੀ ਆਉਂਦੇ IGMC bus stand ਤੇ, ਤੇ ਆ ਕੇ ਉੱਥੋਂ ਬੱਸ ਫੜਨੀ ਆ ਕੁਫਰੀ ਦੀ ਤੇ 70 ਰੁਪਏ ਲੱਗਣੇ ਦੋ ਜਣਿਆਂ ਦੇ, 35 ਰੁਪਏ ਇੱਕ ਜਾਣੇ ਦੇ ਲੱਗਣੇ ਆ ਤੇ ਇਹ ਟਿਕਟ ਵੇਖ ਸਕਦੇ ਆ। ਬਾਕੀ ਰਸਤੇ 'ਚ ਆ ਵੇਖ ਸਕਦੇ ਆ ਨਜ਼ਾਰੇ ਕੁਛ ਇੱਦਾਂ ਦੇ, ਬਰਫ਼ ਪਈ ਹੋਈ ਆ। ਮਤਲਬ ਆਪਾਂ ਨੂੰ ਕੁਫਰੀ ਜਾ ਕੇ ਬਰਫ਼ ਵੇਖਣ ਨੂੰ ਮਿਲ ਸਕਦੀ ਆ। ਵੇਖ ਸਕਦੇ ਕਿੰਨੀ ਯਾਰ ਬਰਫ਼ ਪਈ ਹੋਈ ਆ, ਇਹ ਥੋੜੇ ਦਿਨਾਂ ਦੀ ਤਾਜ਼ੀ ਬਰਫ਼ ਆ। ਲਓ ਵੀ ਮਿੱਤਰੋ, ਆ ਗਏ ਆਪਾਂ ਕੁਫਰੀ।
ਤੇ ਕੁਫਰੀ ਨਜ਼ਾਰਾ ਚੈੱਕ ਕਰੋ। ਆਹ ਬੱਸ ਤੇ ਆਪਾਂ ਉਤਰ ਗਏ ਆ ਤੇ ਸਾਹਮਣੇ ਨਜ਼ਾਰਾ ਤੇ ਪਹਿਲਾਂ ਚੈੱਕ ਕਰੋ ਉਤਰਦਿਆਂ ਸਾਰ ਹੀ। ਓਏ ਹੋਏ ਹੋਏ ਹੋਏ, ਵਿਊ ਚੈੱਕ ਕਰੋ ਯਾਰ, ਬਰਫ਼ ਪਈ ਆ ਕੋਠਿਆਂ ਤੇ ਸਾਰੇ ਹੀ। ਉਤਰਦੇ ਸਾਰ ਹੀ ਮਨ ਖੁਸ਼ ਹੋ ਗਿਆ, ਵੇਖ ਸਕਦੇ ਕਿੰਨੀ ਬਰਫ਼ ਸਾਰੀ। ਲਓ ਵੀ ਸਾਹਮਣੇ ਆਪਾਂ ਕੁਫਰੀ ਤੇ ਹੁਣ ਪਹੁੰਚ ਗਏ ਆ, ਬੱਸ ਆਪਾਂ ਨੂੰ ਲੱਗ ਗਈ ਇੱਥੇ। ਤੇ ਵੇਖ ਸਕਦੇ ਕਿੰਨੀ ਜ਼ਿਆਦਾ ਬਰਫ਼ ਹੈ ਯਾਰ, ਇਹ ਤਾਜ਼ੀ ਸਨੋ ਆ, ਥੋੜੇ ਦਿਨਾਂ ਪਈ ਹੋਣੀ ਆ। ਤੇ ਆ ਸਾਹਮਣੇ ਐਕਟੀਵਿਟੀਆਂ ਹੋਣੀਆਂ ਵਾ, ਕਈ ਟੂਰਿਸਟ ਲੋਕ ਕਰਨ ਦੇ ਆ, ਵੇਖ ਸਕਦੇ ਆ ਸਾਹਮਣੇ ਸਕਾਈ ਲਾਈਨ ਐਡਵੈਂਚਰ ਸਾਰਾ ਕੁਝ ਹੋਣ ਡਿਆ ਇੱਥੇ, ਵੇਖ ਸਕਦੇ ਆ A to Z। ਤੇ ਨਜ਼ਾਰਾ ਚੈੱਕ ਕਰੋ। ਬਾਕੀ ਅੱਗੇ ਅੱਗੇ ਚੱਲਦੇ ਆ ਤੇ ਅੱਗੇ ਅੱਗੇ ਨਜ਼ਾਰਾ ਹੋਰ ਵਧਣਾ ਵਾ। ਆਓ ਵੀ ਚੱਲਦੇ ਆ ਜੀ। ਬਾਕੀ ਬਰਫ਼ ਵੇਖਣ ਨੂੰ ਮਿਲ ਗਈ ਜਿਹੜੀ ਤੁਹਾਨੂੰ ਵੀ ਦਿਖਾਉਣੀ, ਆਪਾਂ ਵੀ ਵੇਖਣ ਆਏ ਆ। ਤਾਜ਼ੀ ਹੈ, ਥੱਲੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਬਾਕੀ ਇਹ ਐਕਟੀਵਿਟੀ ਹੁੰਦੀ ਆ ਸਾਡੇ।
ATV rides रहेगा सर, सेल्फ राइड है, स्काई स्विंग, स्काई साइकिल, sky road और हाउस, 14 एक्टिविटीज है यहाँ पे।
ਅੱਛਾ, ਠੀਕ ਆ, ਠੀਕ ਆ। ਆ ਸਾਰੀਆਂ ਮਤਲਬ ਇੱਥੇ ਹੁੰਦੀਆਂ। ਤੇ ਕਿੰਨੇ ਇੰਕਲੂਡ ਪੈਕੇਜ, ਮਤਲਬ ਕਿੱਦਾਂ ਪੈਸੇ?
पैकेज आप वहाँ पे समझ लो सर, आगे ना वो आपको समझा देंगे, पैकेज बना देंगे आपका ना।
ਅੱਛਾ, ਠੀਕ ਹੈ,
स्नो एक्टिविटीज भी रहेगी यहाँ पे।
ਠੀਕ ਹੈ, ਠੀਕ ਹੈ। ਆ ਵੇਖ ਸਕਦੇ ਆ ਸਕਾਈਲਾਈਨ ਐਡਵੈਂਚਰ ਇੱਥੇ ਤੇ ਆਹ ਸਾਰਾ ਦੱਸ ਦਿੰਦੇ ਆ। ਬਾਕੀ ਇੱਥੋਂ ਹੀ ਤੁਹਾਨੂੰ ਨਜ਼ਾਰਾ ਦਿਖਾਉਂਦੇ, ਉਹ ਲੈ ਆਉਂਦੇ ਆ। ਵੇਖ ਸਕਦੇ ਸਾਹਮਣੇ, ਚੈੱਕ ਕਰੋ ਇੱਥੋਂ। ਆਹ ਕਾਫੀ ਜਾਣੇ ਦੇ ਐਕਟੀਵਿਟੀਆਂ ਕਰਨ।
नमस्ते मैम, आपका नाम क्या है?
नमस्कार सर, अक्षिता राठौर।
मैम हमको जो यहाँ एक्टिविटी जो भी होती है ना सब दिखाएंगे हम, ठीक है?
Yes sir, okay sir, please come.
चलते हैं हम।
ਲਓ ਵੀ ਮੈਡਮ ਚੱਲੇ ਆਪਣੇ ਨਾਲ ਤੇ ਆਪਾਂ ਨੂੰ ਸਾਰੇ ਐਕਟੀਵਿਟੀ ਸਮਝਾਉਣਗੇ
ये स्नोफॉल कब की पड़ी है ये?
Sir ये कल रिसेंटली कल भी हुई है, बाकी
ਤੇ ਸਾਰਾ ਕੁਝ ਦਿਖਾਉਣਗੇ।
अच्छा, कल भी।
22nd को हैवी स्नोफॉल हुआ था।
हाँ, हम कल शिमला आए थे ना, तो वहाँ पे तो स्नोफॉल का कोई नामो निशान ही नहीं है।
Yes sir. अच्छा, यहाँ पे कल भी हुई है सर दोबारा।
ਆਹ ਵੇਖੋ ਯਾਰ ਕਿੱਥੇ ਆ ਗਏ ਆ, ਐਂ ਲੱਗਦਾ ਮਿਰਰ, ਆਹ ਮਿਰਰ ਆ, ਗਲਵਜ਼ ਦਿੱਤੇ ਇਹਨਾਂ ਨੇ ਵੀ ਪਤਾ ਲੱਗ ਜੇ ਇਦਾਂ ਇਦਾਂ ਬੰਦਾ ਵਾ ਸਕਦਾ।
वाह,
ਮਿਰਰ ਮੈਂ ਉਹਦੇ ਪਿੱਛੇ ਪਿੱਛੇ ਚੱਲਦੇ ਆ।
आपको तो पता होगा कि नहीं? मुझे तो पता ही है, तो हमका ठीक है, ठीक है।
मुझे तो पता है। <laughs> Yes sir,
ਅਗਰ ਹਮ ਅਕੇਲੇ ਜਾਤੇ ਤੇ ਖੋ ਜਾਤੇ।
yes sir.
ਇਹ ਨਾ ਕਿ ਟੱਚ ਹੋ ਜਾਂਦਾ ਨਾ ਕਿ ਜੇ ਅੱਗੇ ਆਏਗਾ ਤੇ ਕਲਿੱਕ ਹਨਾ, ਕਲਿੱਕ ਹੋ ਜਾਂਦਾ ਵੇਖੋ।
ਲਓ ਜੀ ਬਾਹਰ ਆ ਗਏ ਆਪਾਂ।
ये सर 350 रहता है इसका।
350 का।
ਲਓ ਵੀ ਜਿਹੜੀ ਸ਼ੀਸ਼ੇ ਵਾਲੀ ਐਕਟਿਵ ਵੇਖੀ ਆਪਾਂ ਕਰਕੇ ਆਏ ਆ ਤੇ ਵਾਕਈ
thank बढ़िया बढ़िया बढ़िया।
आ जाइए।
ਨਵਾਂ ਬੰਦਾ ਹੈ ਤੇ ਪਤਾ ਨੀ ਲੱਗੇ, ਮੈਡਮ ਦੇ ਪਿੱਛੇ ਪਿੱਛੇ ਗਿਆ, ਵਧੀਆ ਲੱਗਾ ਇੱਕਦਮ ਹਨਾ। ਤੇ 350 ਰੁਪਈਆ ਇਹਦੇ ਹੈਗੇ ਆ ਐਕਟੀਵਿਟੀ ਕਰਨੀ ਤਾਂ ਤੁਸੀਂ, ਬਾਕੀ ਪੈਕੇਜ ਲਓਗੇ ਤਾਂ ਸਸਤਾ ਪੈ ਜਾਏਗਾ। ਆਹ ਵੇਲੋ
यहाँ तक है इसका ना, ऊपर से यहाँ तक।
यस सर, ऊपर से आगे
ਉੱਪਰੋਂ ਸਿੱਧੀ ਢਲਾਣ ਇੱਦਾਂ ਇੱਦਾਂ ਕਰ ਸਕਦੇ ਆ, ਲੰਬਾ ਰੂਟ ਹੋਣਾ ਕਿੰਨਾ ਲੰਬਾ।
अभी बस आ ही रहे हैं वो।
ਤੇ ਉਹ ਆ ਟਿਊਬ ਵਾਲੇ, ਟਿਊਬ ਤੇ ਵੀ ਆਉਣਾ ਹੁਣ ਚੜ੍ਹ ਕੇ। ਤੇ ਆ ਜਿਹੜੀ ਸਨੋ ਆ ਵੇਖ ਸਕਦੇ ਆ ਤੁਸੀਂ, ਤਾਜ਼ੀ ਆ।
ये भैया ऊपर जाएंगे पहले ना,
यस सर, कल रिसेंटली हुआ है सर, उससे पहले 22nd को हैवी स्नोफॉल हुआ था।
ਸਨੋ ਕਬ ਹੁਆ ਥਾ? ਅੱਛਾ, ਤਾਜ਼ਾ ਹੀ ਆ, ਠੀਕ ਹੈ, ਠੀਕ, ਤਾਜ਼ਾ ਹੀ ਆ ਮਤਲਬ ਸਨੋ, ਠੀਕ ਹੈ।
Yes sir.
ਕਹਿੰਦੇ ਵੀ ਚਾਰ ਵਾਰੀ ਆਪਾਂ ਆ ਸਕਦੇ ਆ।
ਲਓ ਵੀ ਇੱਦਾਂ ਹੁੰਦੀ ਆ ਆਈਸ ਸਕੀਇੰਗ ਆ ਜੇ, ਇਹ ਤੇ ਨਜ਼ਾਰੇ ਲੈ ਸਕਦੇ ਜਿੱਥੇ। ਲਓ ਵੀ ਸਿਟਿੰਗ ਏਰੀਆ ਜਿਹਾ, ਇੱਥੇ ਬੈਠ ਕੇ ਇੰਜੋਏ ਕਰ ਸਕਦੇ ਵਿਊ ਸਾਰਾ।
ਇਹ ਮੈਮ ਆਪਾਂ ਨੂੰ ਘੁਮਾਉਂਦੇ ਇੱਥੇ ਸਾਰਾ। ਤੇ ਐਕਟੀਵਿਟੀ ਮੈਂ ਦੱਸਦਾ ਤੁਹਾਨੂੰ ਵੀ ਸਿੰਗਲ ਸਿੰਗਲ ਨਾ ਲਿਓ, ਜੇ ਲੈਣਾ ਪੈਕੇਜ ਲਿਓ ਤੇ ਪੈਕੇਜ ਤੁਹਾਨੂੰ ਸਸਤਾ ਪਊਗਾ। ਇੱਥੇ ਤੁਸੀਂ ਬੈਠ ਕੇ ਇੰਜੋਏ ਕਰ ਸਕਦੇ ਜੇ। ਤੇ ਇਹਦੇ ਕੱਲ 200 ਚਾਰਜ ਆ, ਇਹਦਾ 200 ਚਾਰਜ ਆ ਜੇ ਐਕਟੀਵਿਟੀ ਤੁਸੀਂ ਨਹੀਂ ਕਰਨੀ ਆ।
Yes sir,
ਬਾਕੀ ਇੱਥੋਂ ਸ਼ਾਨਦਾਰ ਸ਼ਾਨਦਾਰ ਵਿਊ ਵੇਖਣ ਨੂੰ ਮਿਲਦੇ ਆ ਬਾਕੀ ਯਾਰ। ਆ ਜਿਹੜੀ ਬਰਫ਼ ਆ ਨਾ, ਆ ਬਰਫ਼ ਵੇਖ ਸਕਦੇ ਆ, ਤਾਜ਼ੀ ਪਈ ਹੋਈ ਆ ਸਾਰੀ। ਆ ਵੇਖ ਸਕਦੇ ਬਰਫ਼, ਇਹ ਕੱਲ ਦੀ ਤਾਜ਼ੀ ਪਈ ਮੈਡਮ ਦੱਸਣ ਦੇ ਆ। ਸੀਤਾ ਮੈਮ ਆ ਹਿਮਾਚਲ ਦੇ ਰਹਿਣ ਵਾਲੇ, ਹਿਮਾਚਲ ਦੇ ਰਹਿਣ ਵਾਲੇ, ਠੀਕ ਆ।
yes sir,
ਹਿਮਾਚਲ ਦੇ ਲੋਕ ਵਾਕਈ ਵਧੀਆ ਹੁੰਦੇ ਆ।
thank you.
ਹੈਗਾ ਸਕਾਈ ਰੋਲਰ, ਉਹ ਵੀ ਟ੍ਰੈਡਮਿਲ ਵਾਂਗੂ। ਤੇ ਮੈਡਮ ਦੇ ਕਹਿੰਦੇ ਸੀ ਹੋ ਆਓ, ਪਰ ਆਪਾਂ ਨਹੀਂ ਜਾਣਾ, ਫ੍ਰੀ ਚ ਸਾਨੂੰ ਦੇ ਕਹਿਣਾ। ਬਾਈਕ ਪੂਰੀ ਸੇਫਟੀ ਵਾਲੀ ਆ, ਵੇਖ ਸਕਦੇ ਉੱਪਰ ਬੰਨੀ। ਤੇ ਉਧਰ ਤੇਰਾ ਤੁਹਾਨੂੰ ਪਹਿਲਾਂ ਵਿਖਾਈ, ਉੱਪਰ ਰਾਉਂਡ ਲੈ ਕੇ ਆਉਂਦੇ ਆ। ਬਾਕੀ ਨੀਚੇ ਚੱਲਦੇ ਆ, ਹੋਰ ਵਿਖਾਉਂਦੇ ਆ ਟੀਮ ਬਾਈਕ। ਲੋ ਵੀ ਉਹ ਜਾਂਦੀ ਆ ਟੀ ਬਾਈਕ। ਹਾਂ
हम जा रहे हैं सर अभी एटीवी की ट्रैक।
ਠੀਕ ਹੈ, ਠੀਕ ਹੈ।
एक मिनट वेट करिए। आया होना है।
ਏਡੀ ਬਾਈਕ ਚੱਲੇ ਆ ਜਿੱਧਰ ਮਤਲਬ ਹੁੰਦੀ ਆ। ਆਹ ਵੇਖ ਸਕਦੇ ਜੇ, ਜੇ ਕਰਨ ਨੂੰ ਕਹਿ ਦੇਣਾ ਇਹ ਤੇ ਕਰ ਲੈਣੀ ਮੈਂ।
ग्रीन सिट आउट एरियाज बनाया है प्रॉपर ना, ताकि गेस्ट आए, उनको गेस्ट यहाँ आकर ढूंढता ही यही है कि उनको कितना ग्रीन एरिया मिल रहा है।
ठीक है, अब हम एटीएम बाइक से जा रहे हैं।
ठीक है, और बाकी ATV bike and dashing car चलती है सर,
हम इसका राउंड दिलाओ, हमें दिलाना तो।
दिला देंगे।
ਚਲੋ ਵੀ ਮੈਡਮ ਨੂੰ ਕਹਿ ਤਾ ਹੁਣ ਏਟੀਐਮ ਬਾਈਕ ਰਾਉਂਡ ਲੈਣੇ ਇਹਦਾ। ਉਹ ਵੀ ਏਟੀਐਮ ਬਾਈਕ ਇੱਥੇ ਕਰਦੇ ਆ ਰਾਈਡ। ਵੇਖ ਸਕਦੇ ਸਾਰੇ ਏਟੀਐਮ ਬਾਈਕ ਹੈਗੀਆਂ ਵਾ ਸਾਰੀਆਂ, ਜਿੱਥੇ ਤੁਸੀਂ ਕਰ ਸਕਦੇ ਆ ਜੀ ਰਾਈਡ ਕਰਦੇ ਹੁਣ ਇੱਥੇ ਆਪਾਂ ਰਾਉਂਡ ਲੈਣੇ ਇੱਥੇ ਬਹਿ ਕੇ।
एक ही राउंड।
ਲਓ ਵੀ ਰਾਉਂਡ ਲੈਣ ਚੱਲੇ ਆ ਇੱਧਰ, ਮੈਡਮ ਨਾਲ ਆ। ਮੈਮ ਨਾਲ ਚੱਲੇ ਆ, ਕੰਮ ਖਤਰੇ ਵਾਲਾ ਵਾ ਸੇਵਕਾ। ਲੋ ਵੀ ਮੈਮ ਨਾਲ ਜਾਣੇ ਆ, ਇੱਕ ਰਾਉਂਡ ਲੈ ਕੇ ਆਉਨੇ ਆ। ਯਾਰ ਮੈਂ ਖੁਦ ਚਲਾਈ ਨਹੀਂ, ਮੈਨੂੰ ਬੱਤਰ ਨਹੀਂ ਹੈਗਾ। ਮੈਮ ਇੱਧਰ ਦੇ ਮਾਰੀ ਸੀਨ ਬਾਈ, ਮਾਰੀ ਡਰਾਈਵਰ ਮੈਮ ਤੋਂ ਕੱਪੜੇ ਵੀ ਗੰਦੇ ਹੋ ਗਏ। ਅਰੇ ਯਾਰ ਕੱਪੜੇ ਯਾਰ ਗੰਦੇ ਹੋ ਗਏ, ਤੁਹਾਡੀ ਭਲੀ ਹੋ ਜਾਏ।
कैसा रहा सर?
ਅੱਛਾ।
ਰਾਈਡ ਕਰਕੇ, ਲੇਕਿਨ ਕੱਪੜੇ ਗੰਦੇ ਹੋ ਗਏ।
कोई बात नहीं।
ਬਾਕੀ ਮਜ਼ਾ ਆਇਆ। Nice to meet you.
Enjoy it.
ਬੜਾ ਵਧੀਆ ਲੱਗਾ। ਅਕਸ਼ਿਤਾ ਮੈਮ ਹੀ ਹਿਮਾਚਲ ਤੋਂ। Akshita ma'am, okay, thank you.
Welcome sir.
ਬੜਾ ਮਜ਼ਾ ਆਇਆ। ਸੋ ਹੁਣ ਚੱਲਦੇ ਅੱਗੇ, ਤੁਹਾਨੂੰ ਨਜ਼ਾਰੇ ਦਿਖਾਉਣੇ ਹੋਰ। ਸਾਡੇ ਸਾਰੀ ਸਨੋ ਤਾਜੀ ਜੀ ਵੇਲੋ, ਕਿੱਡੀ ਘੈਂਟ ਲੱਗਣ ਦੀ ਆ। ਨਜ਼ਾਰੇ ਲੱਗ ਆ ਨਜ਼ਾਰੇ ਕੁਫਰੀ ਦੇ। ਲੋ ਵੀ ਮਿੱਤਰੋ, ਵੇਖ ਸਕਦੇ ਤਾਜੀ ਸਨੋਫਾਲ ਪਈ ਕੱਲ ਦੀ। ਆਹ ਵੇਲੋ, ਤਾਜੀ ਸਨੋਫਾਲ ਜੇ ਤਾਜੀ। ਜਿਹੜੇ ਪੇੜ ਵੇਖਦੇ ਸੇਬ ਦੇ ਜੇ ਸਾਰੇ ਵੇਲੋ। ਹੁਣ ਤੇ ਬਰਫ਼ ਕਰਕੇ ਸੇਬ ਨਹੀਂ ਲੱਗਾ, ਨਹੀਂ ਤੇ ਸੇਬ ਲੱਗਦੇ ਹੁੰਦੇ ਆ। ਸੇਬ ਵਾਲੇ ਪੇੜ ਆ ਸੇਬ ਵਾਲੇ। ਬਾਕੀ ਮੈਮ ਆਪਾਂ ਨੂੰ ਘੁਮਾਉਂਦੇ, ਸਾਰਾ ਸਾਰਾ ਕਵਰ ਕਰਾਇਆ। ਐਕਟੀਵਿਟੀ ਤੁਹਾਨੂੰ ਦੱਸਤੀਆਂ, ਪੈਕੇਜ ਲੋਗੇ ਵਧੀਆ ਰਹੋਗੇ, ਉਦਾਂ ਨਹੀਂ ਫਾਇਦਾ।
अच्छा, ये एप्पल की चिप्स है सर। हम लोग ना ट्राई करवाते हैं, सैंपल्स हैं, आप टेस्ट कर सकते हो।
एप्पल की। ओके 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 ओके, अच्छा अच्छा,
ये अमेज़न पे भी है, हमारी वेबसाइट भी है, आप ट्राई कर लीजिए, सैंपल होते हैं।
ਕਰਾਓ ਸਰ।
ठीक है, 3 डिफरेंट फ्लेवर्स हैं इसमें।
ਐਪਲ
ठीक है।
ये पुदीना आप देख रहे हैं, मिंट चिली है, ये लाइम है, ये प्लेन है। ये एप्पल के साथ नमकीन है, कुछ फ्रूट के पल्प्स और बार्स आती हैं सर।
ओके ओके ओके, ठीक ठीक ठीक, okay okay okay
ये Apple jam chutneys और एप्पल साइडर विनेगर भी आपको।
okay okay.
Just try sir, test करके आप भी ट्राई कर लो मैम। ये पुदीना फ्लेवर।
भैया आपका नाम क्या है?
गौरव।
ये गौरव भैया को ना ट्राई करवा दिए, देखिए।
हाँ जी प्लीज। ये पूरा टुकड़ा होता है, हमने टेस्ट के लिए तोड़ा हुआ है। ये कंप्लीट स्लाइस है, मैं आपको दिखाता हूँ, इसका
ओके ओके,
ਵਧੀਆ ਐਪਲ ਦੀ ਵੈਰਾਈਟੀਆਂ ਬਣਾਉਂਦੇ ਆ।
शेप दिखाता हूँ। ये एग्जैक्टली इस तरह से आता है, ये ड्राई होके इस तरह से आते हैं सर, है ना, वहाँ से मिल जाएगा।
अच्छा अच्छा, ठीक है ठीक है, हाँ हाँ हाँ, ओके, वहाँ से मिल जाएगा।
कितने का पड़ता पैकेट?
ठीक है ठीक है,
ये 99 का चिप्स है सर, सिंगल।
अच्छा
ओके ओके, हाँ ठीक ठीक।
तो 4 एप्पल की क्वांटिटी है, भरपूर है, 2 लोग आराम से मिलके खा सकते हैं।
कितने ग्राम का होता है ये?
ये 30 ग्राम है, पर वेट को नॉर्मल फ्राइड वेट से ना देखिए, ड्राइड वेट है तो कम दिखेगा।
30 ग्राम। ओके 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 ओके, ठीक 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 ठीक, ओके,
जस्ट ट्राई कीजिए सर, नमकीन मिक्स बन जाता है ये,
ਲੈ ਵੀ ਤਿੰਨ ਚਾਰ ਵੈਰਾਈਟੀਆਂ ਆਪਾਂ ਟੇਸਟ ਕਰ ਲਈਆਂ ਵਾ।
ये मिक्स है।
ये सारा एप्पल का ही है?
हाँ, इसमें एक एप्पल है सर, मतलब ये एप्पल है, ये प्लम है, और ये स्वीट में बाहर आती है ये कुछ।
ठीक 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 ठीक।
ਸੁਕਾ ਕੇ ਬਣਦਾ ਨਾ ਪਹਿਲਾਂ, ਸੁਕਾ ਕੇ सुखाते हैं
हाँ जी, ये ड्राई होता है मशीन्स में,
सुखाकर बनता है ये, ड्राई
पहले, ड्राई होता है
सुखाते हैं, डिहाइड्रेट करते हैं इसको।
सुखाते हैं ना, वही सुखाई करते हैं, ठीक
पहले। फ्रेश एप्पल तोड़ते होंगे,
फ्रेश एप्पल लेके उसको स्लाइस करके
हाँ।
ठीक है, ਡਰਾਈ ਕਰਕੇ ਫਿਰ ਆ ਸਾਰੀਆਂ ਚੀਜ਼ਾਂ ਤਿਆਰ ਹੁੰਦੀਆਂ।
डिहाइड्रेट मशीन्स में सूखता है, ड्राई करके बनता है। हाँ जी,
ਵੇਖ ਸਕਦੇ, ਬਹੁਤ ਘੈਂਟ ਚੀਜ਼ਾਂ ਸੀ ਵਾਹ।
ओके गौरव भैया, thank you so much सारा टेस्ट कराने के लिए।
so nice sir, wonderful wonderful sir, so nice, so nice, all the very best to you.
Okay, thank you thank you.
Okay sir, thank you. ਇਹ ਸੀ ਐਪਲ ਦੀਆਂ ਚੀਜ਼ਾਂ ਬਣੀਆਂ ਹਿਮਾਚਲ ਦੇ, ਜੋ ਐਪਲ ਮਸ਼ਹੂਰ ਹੈ ਤੁਹਾਨੂੰ ਪਤਾ।
Okay ma'am, चलते हैं फिर।
ਉਹ ਇਹ ਜੀ ਸਕਾਈਲਾਈਨ, ਇਹਨਾਂ ਦਾ ਕਾਰਡ, ਕੰਟੈਕਟ ਤੁਸੀਂ ਕਰ ਸਕਦੇ ਜੇ। ਬਸ ਇਹੋ ਹੀ ਆ, ਬਾਕੀ ਵਿਜ਼ਿਟ ਕਰ ਸਕਦੇ ਆ। ਨਜ਼ਾਰਾ ਕਾਫੀ ਵੈਸੇ ਮਿਲਦਾ ਵਾ, ਵੇਖ ਸਕਦੇ ਇੱਥੋਂ ਨਜ਼ਾਰਾ ਤੁਸੀਂ ਚੈੱਕ ਕਰ ਹੀ ਸਕਦੇ ਆ। ਸਤਿ ਸ੍ਰੀ ਅਕਾਲ ਸਰ, ਕੀ ਹਾਲ ਜੇ? ਹਿਮਾਚਲ ਸੇ?
Okay sir, thank you so much, बहुत बढ़िया एक्टिविटी करवाते हो आप।
Himachal ਤੇ। Okay, thank you sir.
Visit again sir.
Okay, thank you, thank you, thank you.
Bhabhi TV, okay okay, ये माइनस साइड के पास है।
ਲਓ ਵੀ ਅੱਗੇ ਚੱਲਦੇ, ਅੱਗੇ ਆਂਦਾ ਥਿਓਂਗ ਨਾਰਕੰਦਾ ਤੇ ਆ ਸਾਰੀ ਬਰਫ਼ ਪਈ ਹੋਈ ਆ ਤੇ ਨਵੀਂ ਪਈ ਬਰਫ਼ ਇਹ ਸਾਰੀ।
ਤੇ ਹੁਣ ਆਪਾਂ ਤੁਹਾਨੂੰ ਅੱਗੇ ਹੋਰ ਬਰਫ਼ ਦਿਖਾਉਣ ਜਾਂਦੇ ਆ ਤੇ ਨਾਲ ਉੱਥੇ ਇੰਜੋਏ ਕਰਦੇ ਆ। ਬਾਕੀ ਸਾਰੇ ਐਕਟੀਵਿਟੀ ਕਰ ਸਕਦੇ ਇੱਥੋਂ ਅਰਮਾਨ ਨਾਲ, ਪੈਕੇਜ ਲਿਓ, ਵਧੀਆ ਰਹੇਗਾ। ਬਾਕੀ ਮੈਮ ਬਹੁਤ ਵਧੀਆ ਨੇਚਰ ਰਹੀ। ਲਓ ਵੀ ਮਿੱਤਰੋ, ਸਾਹਮਣੇ ਤੁਸੀਂ ਸ਼ੋਪ ਵੇਖਣ ਦੇ ਹੋ, ਉੱਥੋਂ ਆਪਾਂ ਕੁਝ ਹੁਣ ਖਾ ਪੀ ਲਿਆ, ਥੋੜੀ ਭੁੱਖ ਲੱਗੀ, ਚਾਹ ਵਗੈਰਾ ਪੀਤੀ ਆ ਤੇ ਬਾਕੀ ਅੱਗੇ ਚੱਲਦੇ ਆ। 1-2 ਕਿਲੋਮੀਟਰ ਅੱਗੇ ਸਨੋ ਹੋਰ ਹੈਗੀ, ਸਨੋ ਪੁਆਇੰਟ ਆ ਪੂਰਾ, ਤੇ ਉੱਥੋਂ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ। ਬਾਕੀ ਤਾਂ ਤੁਸੀਂ ਬਰਫ਼ ਚੈੱਕ ਕਰ ਹੀ ਸਕਦੇ ਜੇ। ਹਾਂ, ਨਜ਼ਾਰਾ ਇੱਕ ਪਹਿਲਾਂ ਹੀ 23 ਨੂੰ, 22 23 ਨੂੰ, ਤੇ ਹੁਣ ਇੱਕ ਕੱਲ ਹੋਈ ਆ ਸਨੋ ਆ, ਬਿਲਕੁਲ ਨਵੀਂ ਸਨੋ ਆ, ਵੇਖ ਸਕਦੇ ਜੇ। ਇੱਥੋਂ ਤੁਹਾਨੂੰ ਪਤਾ ਲੱਗਦਾ ਕਿੰਨੀ ਚਿੱਟੀ ਸਨੋ ਆ। ਇਹ ਤੇ ਜਿਹੜੀ ਪੁਰਾਣੀ ਉਹ ਥੱਲੇ ਆ, ਗੰਦੀ ਹੋਈ ਆ, ਬਾਕੀ ਜਿਹੜੀ ਨਵੀਂ ਸਨੋ ਆ ਸਾਰੀ ਚਿੱਟੀ ਉੱਪਰ ਆ, ਵੇਖ ਸਕਦੇ। ਤੇ ਜਿਮਨੀ ਗੱਡੀਆਂ ਚੱਲਣ ਦੀਆਂ ਵੇਖ ਸਕਦੇ ਆ, 4x4 ਤੁਹਾਨੂੰ ਪਤਾ ਇੱਥੇ ਵਾਰਾਂ ਖਾਂਦੀਆਂ ਫਿਰ, ਜਿੱਦਾਂ ਕਿ ਆਹ ਗੱਡੀ ਹੋਈ ਜਿਮਨੀ 4x4 ਆ, 4x4, ਸਾਰੇ ਇਹੋ ਗੱਡੀਆਂ ਤੁਹਾਨੂੰ ਪਤਾ ਵਾਰਾਂ ਖਾਂਦੀਆਂ। ਤੇ ਆਹ ਜਿਹੜੀ ਬਰਫ਼ ਹੈ ਪੁਰਾਣੀ ਆ, ਜਿਹੜੀ ਆਹ ਪਈ ਆ ਨਾ ਚਿੱਟੀ ਚਿੱਟੀ ਤੁਹਾਨੂੰ ਦਿਖਾਉਂਦੀ ਆ, ਆਹ ਵੇਖ ਸਕਦੇ ਆ। ਆਹ ਸਾਰੀ ਨਵੀਂ ਬਰਫ਼ ਜੇ, ਚੈੱਕ ਕਰੋ ਇੱਥੋਂ ਨਜ਼ਾਰਾ, ਸਫੇਦ ਚਾਦਰ ਨਾਲ ਲਿਪਟਿਆ ਪਿਆ। ਜੇ ਜ਼ਿਆਦਾ ਬਰਫ਼ ਪੈਂਦੀ ਫਿਰ ਦਰਖਤ ਵੀ ਢੱਕੇ ਜਾਣੇ, ਬਾਕੀ ਸਾਰੀ ਬਰਫ਼ ਵੇਖ ਸਕਦੇ ਜੀ। ਆਹ ਨਜ਼ਾਰਾ ਜੀ ਕੁਫਰੀ। ਲੋ ਬਾਈ, ਆ ਕੁਫਰੀ ਚ ਆਏ ਆ ਤੇ ਆਹ ਸਾਰੇ ਵੀਰ ਇਹਦੇ ਨਾਲ ਆਏ ਆ। ਸਾਰੇ ਵੀਰ ਤੁਹਾਡੇ ਨਾਲ ਆ?
हाँ, मेरे राजस्थान से।
ਤੁਸੀਂ ਕਿੱਥੋਂ ਆਏ ਆ? ਅੱਛਾ, ਰਾਜਸਥਾਨ ਤੋਂ।
राजस्थान जयपुर से हम।
ਜੈਪੁਰ।
और मैं तो पिछले 5-6 साल से यहीं रह रहा हूँ।
अच्छा, यहीं रहना।
रेलवे एम्प्लॉय हूँ।
ਉਹ ਸਾਡੇ ਦੋਸਤ ਆ?
कजन है।
ਅੱਛਾ, ਕਜ਼ਨ ਹੈ। ਇਹਨਾਂ ਨੂੰ ਘੁਮਾਉਣ ਆਏ, ਘੁਮਾਉਣ ਆਏ, ਘੁਮਾਉਣ?
हाँ, घूमने आए।
क्या बर्फ दिखाने लेके आए?
बर्फ दिखाने ले आया। शिमला में भी बर्फ नहीं है।
हाँ।
तो मैं कुफरी ले चलते हैं। क्योंकि मुझे पता है कि मैं यहाँ आता रहता हूँ, 5-6 साल यहीं निकाल दिए।
कुफरी ले
तो
ये तो ताजी कह रहे हैं अभी, कल परसों ही।
नहीं, ये 23, ये पड़ी है अभी, 31 को पड़ी थी।
31 को पड़ी थी।
जनवरी।
2-3 दिन ही हुए हैं।
हाँ, 3 दिन हुए।
ये इससे पहले ही पड़ी थी 23 को, 22 23 को, है ना?
23 को पड़ी थी। 23 को तो बहुत ज्यादा पड़ी थी। 23 को शिमला तक, शिमला क्या, इवन तारा देवी तक बर्फ पड़ी थी।
हाँ। तारा देवी तक। अभी तो उधर मेल्ट हो गई है।
अब उधर मेल्ट हो गई।
इधर है, इधर जाना अच्छा है, कुफरी नारकंदा सभी।
नारकंडा और भी ज्यादा है।
है ना, नारकंडा और भी।
काफी है, देखो दिखाई।
अच्छा, आगे पॉइंट आया 2-3 किलोमीटर में।
आगे पॉइंट है।
हाँ।
योग एक जगह पड़ती है, अच्छी जगह है।
अच्छा।
वहाँ भी अच्छी बर्फबारी।
ज्यादा बर्फ हमें कहाँ देखने मिलेगी अभी?
नारकंडा।
नारकंडा।
अगर ज्यादा
नहीं, अभी कुफरी में अगर जाना हो जहाँ से हम।
कुफरी में 3 किलोमीटर आगे।
अच्छा, पॉइंट है।
पॉइंट है, उसके ऊपर फिर वो खच्चरों से ले जाते हैं।
अच्छा, खच्चरों से।
तो ज्यादा बर्फ मिलेगी।
पूरी बर्फ ही बर्फ है उधर। ठीक है।
वहाँ स्केटिंग वगैरह का, ट्यूब स्केटिंग का ही चीजें करवाते हैं।
ठीक है। ਠੀਕ ਹੈ, ਠੀਕ ਹੈ। ਸਾਰੇ ਵੇਖ ਸਕਦੇ ਸਨੋ ਤੇ ਆਹ ਮਿੱਤਰ ਇਹਨਾਂ ਦੇ ਆ, ਤੁਹਾਡੇ ਯਾਰ ਦੋਸਤ ਆ ਸਾਰੇ ਇਹਨਾਂ ਦੇ ਆਏ ਆ, ਘੁਮਾਉਣ ਆਏ ਕਜ਼ਨ ਆ ਸਾਰੇ ਇਹਨਾਂ ਦੇ। ਓਕੇ ਬਾਈ, ਓਕੇ ਜੀ, ਚਲੋ ਚੱਲਦੇ ਅੱਗੇ। ਲਓ ਵੀ ਰੋਡ ਵੇਖ ਸਕਦੇ ਤੁਸੀਂ, ਪੂਰੇ ਸਲਿੱਪਰੀ ਹੋਏ ਜੇ। ਤੇ ਆਹ ਵੇਖ ਲਓ, ਅੰਗ ਲਾਉਂਦੀ ਫੇਰ ਆ 4x4 ਚੱਲਦੀਆਂ, ਜਿਮਨੀ ਹੋਈਆਂ 4x4 ਆਹ ਅੱਜ ਜਿਮਨੀ ਜਾਂਦੀ। ਤੇ ਆਹ ਵੇਖ ਸਕਦੇ ਕਿੰਨਾ ਥੱਲੇ ਵੇਖ ਲਓ, ਪਾਣੀ ਪਾਣੀ ਹੋਇਆ ਪਿਆ ਪੂਰਾ। ਰੋਡ ਸਲਿੱਪਰੀ ਵੀ ਹੋਇਆ ਤੇ ਪੂਰਾ ਪਾਣੀ ਪਾਣੀ ਆਉਂਦਿਆ, ਮੈਲਟ ਹੋ ਕੇ ਬਰਫ਼ ਜਿਹੜੀ ਆਉਂਦੀ। ਬਾਕੀ ਚੱਲਦੇ ਹੈਗੇ 1-2 ਕਿਲੋਮੀਟਰ ਦੇ ਅੱਗੇ ਸਨੋ ਹੈਗੀ ਆ, ਉੱਥੇ ਤੁਹਾਨੂੰ ਪੁਆਇੰਟ ਦਿਖਾਉਂਦੇ ਆ। ਬਰਫ਼ ਦਾ ਪਾਣੀ ਪਿਘਲ ਪਿਘਲ ਕੇ ਆਉਂਦੇ ਆ ਜੇ, ਵੇਖ ਲਓ ਸਾਰਾ ਉੱਪਰ ਤੇ ਸੜਕ ਤੇ ਜਾਣ ਆ ਕਿੱਦਾਂ ਐ ਪੂਰਾ ਨਾਲੀ ਬਣੀ ਪਈ ਆ। ਛਿੱਟੇ ਪੈ ਗਏ ਆਪਣੀ ਪੈਂਟਾਂ ਤੇ।
ਹਾਂ ਜੀ, ਉੱਪਰ ਚੱਲਦੇ ਆ, 3 ਕਿਲੋਮੀਟਰ ਉੱਪਰ ਹੈਗਾ ਵਾ ਤੇ ਹੁਣ ਉੱਪਰ ਚੱਲਦੇ ਆ। ਤੇ ਆਪਾਂ ਗੱਡੀ ਕਰ ਲਈ ਆ, ਮਤਲਬ ਤੁਰ ਕੇ ਫਿਰ ਟਾਈਮ ਲੱਗ ਜਾਣਾ, ਗੱਡੀ ਤੇ ਜਾਂਦੇ ਆ। 100 ਰੁਪਇਆ ਕਿਰਾਇਆ ਲਿਆ ਵਾ, ਬਾਕੀ ਠੀਕ ਆ। ਬਾਕੀ ਆ ਜਿਮਨੀ ਗੱਡੀ ਆਉਂਦੀ ਆ, ਵੇਖ ਸਕਦੇ ਜੇ ਕਿੱਡਾ ਘੈਂਟ ਕਲਰ ਜੇ। ਆਹੀ ਚੱਲਦੀ ਆ, ਤੁਹਾਨੂੰ ਪਤਾ ਇੱਥੇ ਵਾਰਾਂ ਖਾਣੀਆਂ ਵਾ। ਕਿੰਨੇ ਖੱਡੇ ਖੁੱਡੇ ਹੈਗੇ ਆ ਬਣੇ ਪਾਣੀ ਨਾਲ। ਬਾਕੀ ਇੱਥੇ ਚੱਲੇ ਆ, ਉੱਪਰ ਜਾਏਂਗੇ, ਉੱਪਰ ਲੈ ਕੇ ਜਾਓਗੇ? ਕਿਤਨਾ है ऊपर?
यहाँ से जाएगा 2-2.5 किलोमीटर गाड़ी जाएगा सर, उसके बाद भाई और जाना पड़ता है ऊपर।
2-2.5 किलोमीटर का। अच्छा, उधर क्या क्या है ऊपर?
ऊपर रहेगा जैसे आपका महासू पीक है, नाग टेम्पल है, शूटिंग प्लेस है, फन सिटी बना हुआ है, स्नो एक्टिविटीज वगैरह हो रहा है।
अच्छा, ठीक है। ये गाड़ी कामयाब है, जाएगी ऊपर?
ये यहाँ से 2 किलोमीटर तो जाएगा अभी।
अच्छा,
देख लीजिए बर्फ के ऊपर ही चलता है, ये ब्लैक आइस है।
ठीक है। ये बर्फ तो 2-3 दिन हुए पड़ी है ना?
हाँ अभी 2-3 दिन अभी।
ऊपर और है, इससे ज्यादा होगी।
हाँ, थोड़ा सा ज़्यादा मिलेगा, बढ़िया साफ सुथरा बर्फ मिलेगा।
ਅੱਛਾ, ਸਾਫ ਸੁਥਰਾ ਬਰਫ਼ ਮਿਲੂਗਾ। ਤੇ ਨਿਊ ਆ ਵੇਖ ਸਕਦੇ ਨਜ਼ਾਰੇ ਸਾਹਮਣੇ।
सामने देख रहे हो चायल लिखा हुआ है।
ਹਾਂ, ਚਾਇਲ ਮਤਲਬ?
चायल के बारे में आपने पढ़ा या सुना होगा, जनरल नॉलेज में बात आती है कि एशिया का सबसे ऊंचा क्रिकेट स्टेडियम कहाँ पे है, तो वो भाई चायल में पड़ता है।
ਅੱਛਾ,
यहाँ से 28 किलोमीटर आगे पड़ता है वो।
ਠੀਕ ਹੈ, ਚਾਇਲ 28। वो विलेज है ना, विलेज? विलेज भी विलेज है, तो ठीक है।
हाँ विलेज है। और राजा पटियाला पैलेस बना हुआ है, जो राजा पटियाला पैलेस के बारे में सुना होगा आपने, जिसकी 365 रानियाँ थे, वो पैलेस भी यहाँ से 28 किलोमीटर आगे चायल में ही बना हुआ है बड़े भाई जी।
हाँ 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 जी, हाँ जी, हाँ हाँ, ठीक है, ठीक। तो वो रास्ता तो नीचे से उधर जाता होगा ना?
नहीं, यही वे जाएगा आपका आगे, ये सीधा निकल जाएगा आपका बाहर डिस्ट्रिक्ट सोलन में।
अच्छा, ठीक है, ठीक है,
रास्ते में आता है चायल, यहाँ से 28 किलोमीटर बाहर।
ठीक है। बर्फ के कारण रोड भी स्लिपरी हुए हैं।
हाँ स्लिपरी हुआ है
और ये पानी क्यों इतना मतलब पिघल के आ रही है बर्फ?
ये। थोड़ा सा दिक्कत ये है ना, जैसे मौसम खराब है तो पिघल जाती है बर्फ यहाँ ना, इसलिए रास्ते खराब हो जाते हैं।
अच्छा, हाँ हाँ, ठीक है। रास्ते खराब आ, पूरे पानी पानी आ।
बाकी आपने वो भी देखा होगा थ्री इडियट, बैंग बैंग, तमाशा, सनम रे, ये मैक्सिमम शूटिंग शिमला कुफरी का ही हुआ है भाई।
हाँ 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 हाँ, ठीक है।
थ्री इडियट में जो छंछड़ हाउस होता है ना एक्चुअल में, वो यहीं का होता है, उसी के ऊपर ये मूवी बना हुआ है।
हाँ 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 ਹਾਂ ਹਾਂ। ਉੱਤਰ ਗਏ ਤੇ 100 ਰੁਪਿਆ ਲੱਗਾ ਦੇ ਕੇ। ਹੁਣ ਆਪਾਂ ਸਾਰਾ ਤੁਹਾਨੂੰ ਘੁਮਾਵਾਂਗੇ ਇੱਥੇ। ਉਹ ਵੀ ਆਹ ਗੱਡੀ ਤੇ ਆਏ ਹਾਂ ਆਪਾਂ, ਤੇ ਇੱਥੇ ਤੁਹਾਨੂੰ ਗੱਡੀ ਤਾਰ ਜਾਂਦੀ ਆ। ਇੱਥੇ ਆ ਸਾਹਮਣੇ ਵੇਖ ਸਕਦੇ ਤੇ ਪੁਆਇੰਟ ਬਣੇ ਹੋਏ, ਘੋੜੇ ਸਾਰੇ ਵਗੈਰਾ, ਇੱਥੇ ਗੱਡੀਆਂ ਲੱਗੀਆਂ, ਤੁਹਾਨੂੰ ਤਾਰ ਜੂਗਾ ਤੁਰ ਕੇ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਤੁਰ ਕੇ ਵਾਹਵਾ ਟਾਈਮ ਲੱਗ ਜਾਣਾ, ਤੇ 100 ਰੁਪਿਆ ਤੁਹਾਨੂੰ ਗੱਡੀ ਵਾਲੇ ਲੈਂਦੇ ਆ ਤੇ ਇੱਥੇ ਛੱਡ ਦਿੰਦੇ ਆ। ਹਾਂ, ਇੱਥੇ ਪੁਆਇੰਟ ਬਣਿਆ, ਇੱਥੇ ਛੱਡ ਦਿੰਦੇ ਆ। ਘੋੜੇ ਦਾ ਪ੍ਰਾਈਸ ਜਿਹੜਾ ਹੈਗਾ 500 ਰੁਪਿਆ ਆਉਣ ਜਾਣ, ਤੇ ਉਹ ਤੁਹਾਨੂੰ ਲੈ ਕੇ ਜਾਂਦੇ ਉਹ ਜਿੱਥੇ ਟਾਵਰ ਦਿਖਾਉਂਦੇ ਆ ਨਾ ਉੱਪਰ ਤੱਕ, ਉੱਥੋਂ ਜਾ ਕੇ ਆਉਣ ਜਾਣ ਲਿਆ ਕਰਦੇ ਆ। ਬਾਕੀ ਵੇਖਦੇ ਆ ਆਪਾਂ ਤੁਰ ਕੇ ਜਾਣਗੇ ਜਾਂ ਘੋੜੇ ਤੇ, ਹੁਣ ਚੈੱਕ ਕਰਦੇ ਆ, ਕਿਉਂਕਿ ਸਨੋ ਜ਼ਿਆਦਾ ਉਹ ਤੁਹਾਨੂੰ ਉੱਥੇ ਵੇਖਣ ਨੂੰ ਮਿਲਣੀ। ਮਿੱਤਰ ਇੱਥੇ ਘੋੜੇ ਹੀ ਜਾਂਦੇ, ਘੋੜੇ ਘੋੜੇ ਵੇਖ ਸਕਦੇ ਜੇ। ਤੇ ਆਹ ਜੀ ਬਰਫ਼, ਚਿੱਟੀ ਚਾਦਰ ਪੂਰੀ ਵੇਖ ਸਕਦੇ, ਘੋੜੇ ਵੀ ਇਦਾਂ ਜੇ ਤੇ ਪੂਰੀ ਚਿੱਟੀ ਸਨੋ ਉੱਪਰ ਮਿਲਦੀ। ਅੱਗੇ ਹੋਰ ਚੱਲਦੇ ਆ। ਉਹ ਵੀ ਮਿੱਤਰੋ ਚੈੱਕ ਕਰੋ ਬਰਫ਼ ਤੁਸੀਂ, ਇਹਦੇ ਇਸ ਤੋਂ ਵੀ ਜ਼ਿਆਦਾ ਉੱਪਰ ਹੋ ਹੀ ਜਾਣੀ ਜਿੰਨੀ ਜੇ ਤਾਂ ਜਾਈ ਜਾਣਾ। ਬਾਕੀ ਬਰਫ਼ ਚੈੱਕ ਕਰੋ ਕਿੱਦਾਂ ਪਈ ਹੋਈ ਆ ਸਨੋ।
ਤਾਜੀ ਸਨੋ ਆ, ਤਾਜੀ ਵੇਖ ਸਕਦੇ ਸਾਰੀ। ਓਏ ਹੋਏ ਹੋਏ, ਬਰਫ ਚੈੱਕ ਕਰੋ ਯਾਰ। ਹਾਂ ਮਿੱਤਰੋ, ਪੂਰੀ ਤਾਜੀ ਸਨੋ ਜਿਹਾ ਵੇਖੋ, ਆਹ ਲਓ, ਆ ਬਣ ਗਿਆ ਤਾਜੀ ਸਨੋ, ਚੈੱਕ ਕਰੋ। ਤੇ ਆ ਭਾਈ ਦੇ ਛੱਡਦੇ ਆਪਾਂ।
ਓਏ ਆ ਕੈਮਰੇ ਤੇ ਮਾਰ,
ਹੋ ਜੀ, ਸਾਰੀ ਤਾਜੀ ਸਨੋ ਜੇ, ਤੇ ਥੱਲੇ ਵੀ ਚੈੱਕ ਕਰ ਲਓ। ਗੋਲਾ ਬਣਾਉਨੇ ਆ ਬੰਦਾ ਤੇ।
ਮਾਰ ਕੈਮਰੇ ਮਾਰ। ਓਏ ਨਿਸ਼ਾਨਾ ਨਹੀਂ ਲੱਗਾ ਓਏ ਮੇਰੇ।
ਲੈ ਭਾਈ ਹੁਣੇ ਗੋਲਾ ਬਣਾਉਂਦੇ ਆ।
ਉੱਪਰ ਹੈ ਹਲੋ।
ਉਹ ਤੇਰੀ ਪੂਰਾ ਧੁੰਦ ਧੁੰਦ ਕਰਤੀ ਕੈਮਰੇ ਤੇ,
ਇਹ ਨਾ ਤਾਜੀ ਬਰਫ, ਇਹ ਸਭ ਤਾਜ਼ਾ।
ਸਾਰਾ ਹੀ ਧੁੰਦ ਧੁੰਦ ਕਰਤੀ ਆ। ਬਰਫ ਪਾਤੀ ਭਾਈ ਨੇ। ਉਹ ਤੁਹਾਡਾ ਭਲਾ ਜੀ। ਉਹ ਤੇਰੀ ਕੋਲ ਆਇਆ ਮਗਰੋਂ। ਹੇ ਰਸਤਾ ਹੈਗਾ ਘੋੜਿਆਂ ਦਾ ਤੇ ਇੱਥੇ ਆਪਾਂ ਜਾਣੇ ਪੈਦਲ ਰਸਤੇ ਆ, ਵੇਖ ਸਕਦੇ ਕਿ ਵਾਕਈ ਯਾਰ ਬਰਫ਼ ਵੇ ਚੈੱਕ ਕਰੋ ਮੇਰੇ ਚਾਰ ਚੁਫੇਰੇ ਬਰਫ਼। ਇੱਧਰ ਥੱਲੇ ਆ ਤੇ ਇੱਧਰ ਮਗਰ ਚੈੱਕ ਕਰੋ ਬਰਫ਼ ਮੇਰੇ, ਕਿੰਨੀ ਲਾਈਵ ਸਨੋ ਹੋਈ ਆ। ਬਰਫ਼ ਚੈੱਕ ਕਰੋ ਮੇਰੇ ਮਗਰ ਯਾਰ, ਤਾਜੀ ਤਾਜੀ ਪਈ ਆ ਬਰਫ਼, ਤਾਜੀ ਤਾਜੀ। ਵਾਕਈ ਯਾਰ ਆਹ ਵੇਖੋ, ਆਹ ਵੇਖੋ, ਤੇ ਹੱਥ ਸੁੰਨ ਕਰਨ ਦੀ ਬਰਫ਼ ਪੂਰੇ। ਉਹ ਤੁਹਾਡਾ ਭਲਾ ਜੀ, ਪਰ ਪੂਰੀ ਠੰਡੇ ਕਰਤੇ ਹੱਥ, ਪੂਰਾ ਸੁੰਨ ਹੋ ਗਿਆ ਹੱਥ। ਬਾਕੀ ਨਜ਼ਾਰਾ ਚੈੱਕ ਕਰੋ। ਪੈਦਲ ਰਸਤੇ 'ਚ ਕੋਈ ਨਹੀਂ ਆਇਆ, ਬਾਕੀ ਸਾਰੇ ਉੱਪਰ ਆ ਗਏ। ਜੇ ਤੁਸੀਂ ਪਲਾਨ ਕਰਨ ਦੇ ਹੋ, ਬਰਫ਼ ਵੇਖਣਾ ਚਾਹੁੰਦੇ ਹੋ, ਤੇ ਸਿਰਫ ਤੁਹਾਨੂੰ ਕੁਫਰੀ 'ਚ ਬਰਫ਼ ਮਿਲੂਗੀ। ਸ਼ਿਮਲਾ ਵਗੈਰਾ ਉੱਥੇ ਕਿਤੇ ਨਹੀਂ ਮਿਲਣੀ, ਉੱਥੇ ਮੈਲਟ ਹੋ ਚੁੱਕੀ ਬਰਫ਼। ਕੁਫਰੀ ਨਾਰਕੰਦਾ ਵਗੈਰਾ ਤੁਹਾਨੂੰ ਬਰਫ਼ ਮਿਲੂਗੀ। ਤੇ ਸ਼ਿਮਲੇ ਤੋਂ ਕੁਫਰੀ ਆਉਣਾ ਬੜਾ ਆਸਾਨ ਹੈ। ਆਪਾਂ 100 120 ਰੁਪਏ 'ਚ ਸਾਰਾ ਆ ਗਏ ਹਾਂ ਇੱਥੇ। 35 ਰੁਪਏ ਉੱਥੋਂ ਲੱਗੇ ਤੇ ਬਾਕੀ ਇੱਥੋਂ 100 ਰੁਪਏ ਲਿਆ ਆਉਣਾ ਦੋ ਜਣੇ। ਬਾਕੀ ਸਸਤੇ 'ਚ ਤੁਸੀਂ ਇੱਥੇ ਆ ਸਕਦੇ ਹੋ ਕੁਫਰੀ। ਤੇ ਚੈੱਕ ਕਰੋ ਨਜ਼ਾਰੇ ਯਾਰ, ਬੇਕਮਾਲ ਬੇਨਜ਼ਾਰੇ। ਕੋਈ ਇੱਦਾਂ ਜਾਣਾ ਪੈਣਾ ਆਪਾਂ ਨੂੰ ਥੱਲੇ ਥੱਲੇ। ਹੁਣ ਚੱਲੇ ਆ, ਥੱਲੇ ਚੱਲੇ ਹੁਣ, ਉੱਥੇ ਰੋਡ ਹੈ ਸਾਹਮਣੇ ਤੇ ਹੁਣ ਧਿਆਨ ਨਾਲ ਜਾਣਾ ਵਾ। ਉਹ ਤੁਹਾਡਾ ਵਾਲਾ ਸਲਿੱਪਰੀ ਆ ਪੂਰਾ ਸਲਿੱਪਰੀ, ਹੱਥ ਤੇ ਪੂਰੇ ਸੁੰਨ ਹੋ ਗਏ ਆ ਤੇ ਰੋਡ ਪੂਰਾ ਖਤਰਨਾਕ, ਸਲਿੱਪ ਹੋਣੇ ਬੂਟ। ਬੂਟ ਜੇ ਪਾ ਕੇ ਆਉਣੇ ਤੁਸੀਂ ਦੂਸਰੇ ਪਾ ਕੇ ਆਇਓ, ਮੈਂ ਤੇ ਦੂਸਰੇ ਪਾ ਆਇਆ। ਬਾਕੀ ਵੇਖ ਸਕਦੇ ਜੇ ਨਜ਼ਾਰਾ ਆ ਜੀ ਕੁਫਰੀ ਦਾ ਨਜ਼ਾਰਾ। ਮੇਰੇ ਪਿੱਛੇ ਵੇਖ ਸਕਦੇ ਜੇ ਕੁਫਰੀ ਦਾ ਨਜ਼ਾਰਾ ਆ ਜੀ, ਕੁਫਰੀ ਦਾ ਨਜ਼ਾਰਾ, ਬਰਫ ਹੀ ਬਰਫ, ਜਿੱਧਰ ਵੇਖੀਏ ਉੱਧਰ ਹੀ ਬਰਫ ਵੇਖ ਲਓ। ਆ ਜਾਓ ਆ ਜਾਓ, ਛੇਤੀ ਜਲਦੀ ਆਓ ਤੁਸੀਂ ਵੀ, ਨਜ਼ਾਰਾ ਮਿਸ ਨਾ ਕਰਿਓ। ਤਾਜੀ ਤਾਜੀ ਥੋੜੀ ਜਿਹੀ ਹੋਏ ਸਨੋ ਪਈ ਆ। ਲਓ ਵੀ ਸਾਡਾ ਇੱਥੇ ਕੁਫਰੀ ਆਉਣਾ ਤੇ ਸਫਲ ਹੋ ਗਿਆ, ਕਿਉਂਕਿ ਆਪਾਂ ਨੂੰ ਬਰਫ਼ ਵੇਖਣ ਨੂੰ ਮਿਲ ਗਈ, ਤਾਜੀ ਮਿਲੀ ਆਪਾਂ ਨੂੰ ਵੇਖਣ ਨੂੰ। ਇਹ ਨਹੀਂ ਵੀ ਬਈ ਬਾਸੀ ਆ, ਜਿੱਦਾਂ ਹਫ਼ਤੇ 10 ਦਿਨ ਹੋ ਗਏ ਆ, ਸਿਰਫ 2 ਦਿਨ ਹੋਏ ਆ ਤੇ ਆਪਾਂ ਨੂੰ ਤਾਜੀ ਤਾਜੀ ਬਰਫ਼ ਵੇਖਣ ਨੂੰ ਮਿਲ ਗਈ ਹੈ। ਵੇਖ ਸਕਦੇ ਚਿੱਟੀ ਸਨੋ, ਜਿਹੜੀ ਚਿੱਟੀ ਜ਼ਿਆਦਾ ਤੁਹਾਨੂੰ ਪਤਾ ਉਹ ਤਾਜੀ ਆ, ਤੇ ਜਿਹੜੀ ਗੰਦੀ ਹੋਈ ਹੁੰਦੀ ਉਹ ਥੋੜੀ ਵਾਹਵਾ ਪੁਰਾਣੀ ਹੁੰਦੀ ਆ। ਉਹ 10 ਦਿਨ ਹੋ ਗਏ ਉਹਨੂੰ ਤੇਜ਼ ਜਦੋਂ ਪਈ ਸੀ। ਤੇ ਹੁਣ ਆਪਾਂ ਨੂੰ ਵਰਥ it ਹੋ ਗਿਆ ਵਾ, ਨਜ਼ਾਰੇ ਮਿਲ ਗਏ ਆ। ਤੇ ਇੱਧਰ ਆ ਗਿਆ ਹੁਣ ਥੱਲੇ ਰੋਡ, ਤੇ ਹੁਣ ਇੱਥੋਂ ਆਪਾਂ ਉਹ ਸਲਿੱਪਰੀ ਸਲਿੱਪਰੀ ਫੁੱਲ ਆ ਤੇ ਵੇਖ ਲਓ ਕਿੰਨੇ ਕਿੰਨੇ ਬੂਟ ਅੰਦਰ ਜਾਂਦੇ ਆ। ਬਾਕੀ ਆਪਾਂ ਧਿਆਨ ਨਾਲ ਚੱਲਣੇ ਆ। ਤੇ ਉਹ ਵੇਖ ਸਕਦੇ ਥੱਲੇ ਟੂਰਿਸਟ ਡਏ ਆ ਨਜ਼ੇ ਮਜ਼ੇ ਕਰਨ। ਤੇ ਬਾਕੀ ਚੱਲਦੇ ਆ ਥੱਲੇ ਤੇ ਇੱਥੋਂ ਹੁਣ ਵੇਖਦੇ ਆ ਕੀ ਅੱਗੇ ਦਾ ਸਫ਼ਰ, ਆਪਾਂ ਸ਼ਿਮਲਾ ਵਾਪਸ ਜਾਂਦੇ ਆ ਜਾਂ ਕੀ ਕਰਦੇ ਆ। ਬਾਕੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਬਾਕੀ ਮਜ਼ਾ ਆ ਗਿਆ ਵਾਕਈ ਯਾਰ ਸੱਚੀ, ਤੇ ਨਜ਼ਾਰੇ ਇੰਨੇ ਆ। ਇੱਧਰ ਧੁੱਪ ਨਹੀਂ ਨਾ, ਉਹ ਸਾਹਮਣੇ ਪਹਾੜਾਂ ਤੇ ਵੇਖੋ ਧੁੱਪ ਨਜ਼ਰ ਆਉਂਦੀ ਤੇ ਪਹਾੜ ਹੀ ਪਹਾੜ ਮਗਰ ਸਾਹਮਣੇ, ਚਿੱਟੇ ਚਿੱਟੇ ਪਹਾੜ ਉਹ ਮਗਰ। ਆਹ ਤੇ ਧੁੱਪ ਲੱਗੀ ਇਹਨਾਂ ਤੇ ਨਹੀਂ ਮਗਰ। ਲਓ ਵੀ ਮਿੱਤਰੋ, ਰੋਡ ਆ ਗਿਆ ਜਿਹੜਾ ਕਿ ਜਾਂਦਾ ਥਿਓਂਗ ਨਰਕੰਦਾ ਵੱਲ ਚੱਲ ਜਾਂਦਾ ਵਾ। ਤੇ ਇੱਥੇ ਦੋ ਆ ਵੇਲੋ ਸਾਈਡ ਤੇ ਕੀਤੀ ਬਰਫ਼, ਉਧਰ ਵੀ ਸਾਹਮਣੇ ਸਾਈਡ ਤੇ ਕੀਤੀ ਤੇ ਕਿੰਨੀ ਕਿੰਨੀ ਉੱਚੀ ਪਹਾੜੀਆਂ ਟਾਈਪ ਬਣੀ ਆ, 2-2 3-3 4-4 ਫੁੱਟ ਬਰਫ਼ ਪਈ ਆਹ ਤੇ ਤਾਜ਼ੀ ਪਈ ਆ। ਤੇ ਉਹਨੂੰ ਸਾਰੇ ਇਸ ਰੋਡ ਨੂੰ ਸਾਈਡ ਕੀਤਾ ਗਿਆ ਤੇ ਅਜੇ ਬਰਫ਼ ਖੁਰ ਖੁਰ ਆਉਂਦੀ, ਰੋਡ ਪੂਰਾ ਗਿੱਲਾ ਸਲਿੱਪਰੀ ਆ। ਤੇ 2-3 ਦਿਨ ਪਹਿਲਾਂ ਇੱਥੇ ਰੋਡ ਪੂਰਾ ਬਲੋਕ ਹੀ, ਹੁਣ ਤੇ ਫਿਰ ਵੀ ਚਾਲੂ ਕੀਤਾ ਗਿਆ ਵਾ। ਬਾਕੀ ਉੱਪਰ ਵੇਖ ਸਕਦੇ ਆ। ਤੇ ਆਪਾਂ ਉਹ ਉੱਪਰ ਤੋਂ ਆਏ ਆ, ਉੱਪਰ ਹੁੰਦੇ ਹੋਏ ਟਰੈਕ ਕਰਦੇ ਕਰਦੇ ਗੋਲ ਗੋਲ ਇੱਥੋਂ ਆਏ ਆ, ਰੋਡ ਤੇ ਆ ਗਏ ਆ। ਹੁਣ ਆਪਾਂ ਇੱਥੋਂ ਵਾਪਸ ਚੱਲ ਜਾਂਗੇ ਸ਼ਿਮਲਾ। ਤੇ ਅਗਲਾ ਵਲੋਗ ਸ਼ਾਇਦ ਤੁਹਾਨੂੰ ਸ਼ਿਮਲਾ ਵਾਲਾ ਵੇਖਣ ਨੂੰ ਮਿਲੇ ਜਾਂ ਕਿਹੜਾ ਦਿਖਾਵਾਂਗੇ। ਬਾਕੀ ਜੇ ਵੀਡੀਓ ਦਾ ਤੁਹਾਨੂੰ ਮਜ਼ਾ ਆਇਆ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਹੁਣ ਮਿਲਦੇ ਨੈਕਸਟ ਟਾਈਮ, ਤਦ ਲਈ ਟੇਕ ਕੇਅਰ, ਬਾਏ ਬਾਏ।